ਸਰ, ਇਹ ਜਿਹੜਾ ਗਊਸ਼ਾਲਾ ਦੀ ਸ਼ੈੱਡ ਡਿੱਗਣ ਦੇ ਨਾਲ ਗਊਆਂ ਦੀ ਕਿੰਨੀਆਂ ਦੀ ਮੌਤ ਹੋਈ ਹੈ ਤੇ ਕਿੰਨਿਆਂ ਦਾ ਟ੍ਰੀਟਮੈਂਟ ਕੀਤਾ ਗਿਆ ਤੁਹਾਡੇ ਵੱਲੋਂ ਸਰ?
ਹਾਲੇ ਤੱਕ ਰੈਸਕਿਊ ਆਪਰੇਸ਼ਨ ਜਾਰੀ ਹੈ ਤੇ ਮੇਰੇ ਖਿਆਲ ਆ ਵੀ ਪੰਦਰਾਂ ਕੁ ਤੇ ਪਸ਼ੂ ਇਸ ਵੇਲੇ ਜਿਹੜੇ ਹੈਗੀਆਂ ਗਾਈਆਂ, ਉਹ ਅ, ਮ੍ਰਿਤਕ ਪਾਈਆਂ ਗਈਆਂ, ਬਾਕੀਆਂ ਨੂੰ ਕੱਢ ਰਿਹਾ, ਪਰ ਵਿੱਚੋਂ ਉਹਦੇ ਕਾਫੀ ਸਾਰੀਆਂ ਜ਼ਿੰਦੀਆਂ ਵੀ ਨਿਕਲ ਰਹੀਆਂ। ਜਿਹੜੇ ਜਿੰਦਾ ਪਸ਼ੂ ਨਿਕਲ ਰਹੇ ਜਾਂ ਜਿਹੜੀਆਂ ਜਿੰਦਾ ਗਾਈਆਂ ਨਿਕਲ ਰਹੀਆਂ, ਉਹਨਾਂ ਦਾ ਅਸੀਂ ਇਲਾਜ ਕਰ ਰਹੇ ਹਾਂ। ਹੁਣ ਤੱਕ ਜਿਹੜੀਆਂ ਛੇ ਸੱਤ ਗਾਈਆਂ ਬਾਹਰ ਕੱਢੀਆਂ, ਦੋ ਦਿਨ ਦੀ ਹਾਲਤ ਗੰਭੀਰ ਆ, ਬਹੁਤ ਜ਼ਿਆਦਾ ਗੰਭੀਰ ਆ, ਤੇ ਚਾਰ ਕੁ ਜਿਹੜੇ ਹੈਗੇ ਗਾਈਆਂ, ਉਹਨਾਂ ਨੂੰ ਆਪਾਂ ਠੀਕ ਠਾਕ ਬਚਾ ਕੇ ਉਹਨਾਂ ਦਾ ਇਲਾਜ ਕਰ
ਅਜੇ ਹੋਰ ਵੀ ਗਾਵਾਂ ਜਾਣੀ ਕਿ ਕੱਢ ਰਹੇ?
ਹਾਂਜੀ, ਹੋਰ ਚੱਲ ਰਿਹਾ, ਰੈਸਕਿਊ ਆਪਰੇਸ਼ਨ ਚੱਲ ਰਿਹਾ ਹਾਲੇ।
ਤੇ ਠੀਕ ਹੈ ਜੀ।
ਹਾਂਜੀ।
ਸਰ, ਕੀ ਨਾਮ ਆਪਣਾ ਜੀ?
ਮੈਂ ਨਰਿੰਦਰਪਾਲ ਸ਼ਰਮਾ।
ਠੀਕ ਹੈ ਜੀ। ਗ- ਗਊਸ਼ਾਲਾ ਦੇ ਪ੍ਰਧਾਨ ਹੈਗੇ ਸਰ?
ਨਹੀਂ ਨਹੀਂ, ਅਸੀਂ ਤਾਂ ਹੁੰਦੀ ਹਾਂ ਕੋਈ ਅਹੁਦੇ ਰੱਖਦੇ, ਸੇਵਾਦਾਰ ਅਹੁਦੇ ਆਈਦਾ।
ਠੀਕ ਹੈ, ਠੀਕ ਹੈ। ਕਿੰਨੀਆਂ ਗਾਵਾਂ ਸੀਗੀਆਂ ਸਰ?
ਹਾਂਜੀ,
ਮੈਂ ਕਿਹਾ ਕਿ- ਕਿੰਨੇ ਵਜੇ ਹਾਦਸਾ ਹੋਇਆ ਸਰ ਇਹ?
ਪਤਾ ਨਹੀਂ ਢਾਈ ਤਿੰਨ ਵਜੇ ਦੀ ਆਸ-ਪਾਸ ਦੀ ਗੱਲ ਹੋਣੀ ਹੈ।
ਠੀਕ ਹੈ ਜੀ। ਤੇ ਕਿੰਨੀਆਂ ਗਾਵਾਂ ਸੀਗੀਆਂ ਸਰ?
ਦੋ ਢਾਈ ਢਾਈ ਗਾਵਾਂ ਨੌ ਦਸ ਗਾਵਾਂ ਸੀਗੀਆਂ, ਬਾਕੀ ਬੱਚੇ ਛੋਟੇ ਸੀਗੇ।
ਠੀਕ, ਠੀਕ ਹੈ ਜੀ।
ਹਾਂਜੀ,
ਤੇ ਕਿੰਨੀਆਂ ਗਾਵਾਂ ਜ- ਜੀਂਦੀਆਂ ਨੇ?
ਟੋਟਲ ਟੋਟਲ ਮੇਰੇ ਖਿਆਲ 'ਚ ਬੱਤੀ ਚੌ ਚੌਂਤੀ ਕੁ ਪਸ਼ੂ ਹੋਣੇ ਆ, ਤੇ ਜਿਹਦੇ ਵਿੱਚ ਤਿੰਨ ਚਾਰ ਚਾਰ ਪੰਜ ਗਾਵਾਂ ਜਿਹੜੀਆਂ ਉਹ ਪੂਰੀਆਂ ਹੋ ਗਈਆਂ, ਵਿੱਚ ਉਹਨਾਂ ਦੇ ਬੱਚੇ ਪੂਰੇ ਹੋ ਗਏ, ਬਾਕੀ ਗਾਵਾਂ ਬਚ ਗਈਆਂ, ਕਾਫੀ ਬਚ ਗਈਆਂ।
ਠੀਕ ਹੈ,
ਬੱਚਿਆਂ ਨੂੰ ਕੱਢ ਰਹੇ ਜੇਸੀਬੀ ਦੇ ਨਾਲ, ਲੋਕਾਂ ਨੇ ਬਹੁਤ ਸਹਿਯੋਗ ਦਿੱਤਾ, ਸਾਰਿਆਂ ਨੇ ਆ ਕੇ ਆ ਗਏ, ਉਸ ਵੇਲੇ ਪਹੁੰਚ ਗਏ ਆ। ਪੁਲਿਸ ਪ੍ਰਸ਼ਾਸਨ ਸਾਰੀ ਪਹੁੰਚ ਗਈ, ਸੀਆਈਡੀ ਵਾਲੇ ਉਸ ਵੇਲੇ ਪਹੁੰਚ ਗਏ ਆ। ਆ ਕੇ ਸਾਰਿਆਂ ਨੇ ਬੜੀ ਮਿਹਨਤ ਕਰਕੇ ਤਾਂ ਸਾਰਿਆਂ ਨੂੰ ਬਚਾਇਆ, ਕਾਫੀ ਪਸ਼ੂ ਬਚ ਵੀ ਗਏ ਆ।
ਠੀਕ।
ਸ਼੍ਰੀ ਰਾਮ।
ਹਾਂਜੀ ਸਰ।
ਇਹ ਸਭ ਤੋਂ ਮੰਦਭਾਗੀ ਘਟਨਾ ਹੋਈ ਹੈ ਹਰਿਆਣੇ ਵਿੱਚ। ਗਊਸ਼ਾਲਾ ਦਾ ਲੈਂਟਰ ਚਾਲੀ ਗਊਆਂ ਦੇ ਉੱਪਰ ਹੀ ਗਿਰ ਗਿਆ। ਇਹ ਰਾਤ ਕੋਈ ਸਾਢੇ ਗਿਆਰਾਂ ਬਾਰਾਂ ਵਜੇ ਦੇ ਕਰੀਬ ਦੀ ਗੱਲ ਹੈਗੀ ਹੈ। ਸਾਨੂੰ ਪਤਾ ਲੱਗਿਆ ਤਾਂ ਅਸੀਂ ਇੱਕ ਵਜੇ ਦਾ ਹੀ ਆਣ ਕੇ ਇੱਥੇ ਗਊਆਂ ਦਾ ਰੈਸਕਿਊ ਕੀਤਾ। ਬਹੁਤ ਗਊਆਂ ਜਿਹਦੀਆਂ ਮੈਂ ਉਹ ਮਰ ਚੁੱਕੀਆਂ ਹੈ, ਜਿਹਦੀਆਂ ਬਚੀਆਂ ਹੈ ਉਹ ਡਾਕਟਰ ਸਾਹਿਬ ਆ ਕੇ ਪੂਰੀ ਟੀਮ, ਹਰਿਆਣਾ ਦੀ ਪੂਰੀ ਟੀਮ ਆਣ ਕੇ ਉਹਨਾਂ ਦੀ ਪੂਰੀ ਮਰ੍ਹਮ ਪੱਟੀ ਕਰਦੀ ਪਈ ਹੈਗੀ ਹੈ। ਸਾਰਿਆਂ ਦੀ ਇਹੀ ਪ੍ਰਾਰਥਨਾ ਹੈ ਕਿ ਜਿੰਨਾ ਵੀ ਹੋ ਸਕਦਾ ਆਣ ਕੇ ਸਾਨੂੰ ਸਹਿਯੋਗ ਦਿਓ, ਕਿਉਂਕਿ ਇਹ ਗਊ ਮਾਤਾ ਦਾ ਕੰਮ ਹੈ, ਸਾਡੇ ਘਰ ਦਾ ਕੰਮ ਨਹੀਂ ਹੈ, ਸ਼ਹਿਰ ਦਾ ਕੰਮ ਹੈਗਾ ਵਾ। ਹੋ ਸਕਦਾ ਕਿ ਕੋਈ ਬਿਪਤਾ ਪੂਰੇ ਸ਼ਹਿਰ 'ਤੇ ਆਣੀ ਹੋਵੇ, ਗਊ ਮਾਤਾ ਨੇ ਆਪਣੇ ਉੱਪਰ ਲੈ ਲਈ ਹੋਵੇ। ਇਸ ਕਰਕੇ ਸਾਰਿਆਂ ਅੱਗੇ ਪ੍ਰਾਰਥਨਾ ਹੈ ਕਿ ਸਾਰੇ ਜਿਹੜੇ ਆਓ ਤੇ ਆਣ ਕੇ ਸਾਡੇ ਨਾਲ ਸਹਿਯੋਗ ਕਰੋ।
ਇਹ ਲੈਂਟਰ ਡਿੱਗਣ ਦਾ ਕਾਰਨ ਕੀ ਹੈ ਸਰ?
ਇਹ ਲੈਂਟਰ ਡਿੱਗਣ ਦਾ ਕਾਰਨ ਸਰ, ਕੀ ਕਹਿ ਸਕਦੇ ਆ, ਪਾਣੀ ਉਧਰੋਂ ਸਾਈਡ ਤੋਂ ਜਾਂ ਕੰਧ ਕੋਈ ਨੀਚੀ ਹੋ ਗਿਆ ਜਾਂ ਕੋਈ ਨੀਂਹ ਕੱਚੀ ਹੋ ਗਈ, ਕੁਛ ਵੀ ਹੈ, ਕਿਉਂਕਿ ਅਸੀਂ ਤਾਂ ਆਏ ਇੱਧਰ ਬੜੀ ਦੇਰ ਬਾਅਦ ਹੈਗੇ ਆ। ਇਸ ਕਰਕੇ ਸਾਨੂੰ ਇੰਨਾ ਨਹੀਂ ਨੌਲੇਜ ਕਿ ਲੈਂਟਰ ਡਿੱਗਣ ਦਾ ਕਾਰਨ ਕੀ ਹੈ। ਇਹ ਤਾਂ ਜਿਹੜੇ ਕਮੇਟੀ ਦੇ ਮੋਹਤਬਾਰ ਬੰਦੇ ਆ, ਉਹੀ ਤੁਹਾਨੂੰ ਦੱਸ ਸਕਦੇ ਆ ਕਿ ਇਹ ਲੈਂਟਰ ਡਿੱਗਣ ਦਾ ਕਾਰਨ ਕੀ ਹੈ ਜੀ। ਧੰਨਵਾਦ ਜੀ।
हरियाणा ए, जो ਢੱਕੀ रोड पे गौशाला है, इसका लेंटर गिर गया। बहुत सारी गौ माता जो है वो अपना प्राण त्याग दिया। बहुत दुख की बात है, लेकिन जो लेंटर डिगने का जो बात है ना, वो इसमें पुराना कोई बाउंड्री था, उसी के ऊपर दीवार चक्के और लेंटर पा दिया गया, उसमें बीम नहीं था। वो बारिश जो हुआ, बारिश करके ਕੰਧ ਬੈਠਣ ਨਾਲ लेंटर डिग गया। अगर पिलर बीच बीच में मजबूत पिलर होता तो ये हादसा नहीं होना था। बहुत दुख भरा हादसा है। बहुत जो जो भी हुआ बहुत गलत हुआ। ये लेंटर भी ਚੱਜ ਨਾਲ ਪਾਇਆ नहीं गया है। अब कौन पाया नहीं पाया ये तो परमात्मा को पता होगा या तो यहाँ के कमेटी वालों को पता होगा, लेकिन इसमें पिलर कोई नहीं है और कच्चे गारे का दीवार था जिस पे लेंटर पाया गया, इस करके हादसा हुआ है।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਆ ਪੰਕਜ ਆਨੰਦ ਜੀ।
ਠੀਕ ਹੈ ਜੀ। ਇਹ ਕਿੰਨੇ ਵਜੇ ਹਾਦਸਾ ਹੋਇਆ ਸਰ?
ਇਹ ਹੋਇਆ ਜੀ ਹਾਦਸਾ ਬਾਰਾਂ ਵਜੇ ਜੀ।
ਠੀਕ ਹੈ ਜੀ। ਤੁਹਾਨੂੰ ਕਿੰਨੇ ਬਾਰਾਂ ਵਜੇ ਪਤਾ ਲੱਗਾ ਸਰ?
ਬਾਰਾਂ ਵਜੇ ਹੁਣ ਇੱਕ ਵਜੇ ਪਤਾ ਲੱਗਾ। ਇਹ ਸਾਰੇ ਜਾਣੇ ਸਾਰੇ ਦਸ ਯਾਰ ਦੋਸਤਾਂ ਨੇ ਇਹ ਇੱਕ ਵਜੇ ਆ ਕੇ ਇੱਥੇ ਖੜ੍ਹੇ ਆ ਅਤੇ ਜੇ ਬੀ ਸੀਆਂ ਸੱਦੀਆਂ ਆ। ਜਿਹੜਾ ਇੰਨਾ ਵੱਡਾ ਹਾਦਸਾ ਹੋਇਆ ਆ, ਇਹ ਫਿਰ ਕਿੱਡਾ ਵੱਡਾ ਹਾਦਸਾ ਹਰਿਆਣੇ 'ਤੇ ਆਉਣਾ ਸੀਗਾ ਅਤੇ ਜਿਹੜਾ ਗਊ ਮਾਤਾ ਆਪਣੇ ਸਿਰ 'ਤੇ ਲੈ ਲਿਆ। ਬਾਕੀ ਸਾਰੇ ਆ ਜਿੰਨੇ ਵੀ ਹੈਗੇ ਆ ਆ ਗੁਆਂਢੀ ਹੋਏ, ਆਪਣੇ ਸ਼ਹਿਰ ਵਾਸੀ ਹੋਏ, ਸਾਰਿਆਂ ਨੇ ਸਹਿਯੋਗ ਦੇ ਕੇ ਦਫਾ ਜੇ ਬੀ ਸੀਆਂ ਮੰਗਾਈਆਂ। ਮੰਗਾ ਕੇ ਜਿੰਨੇ ਹਰਿਆਣੇ ਪ੍ਰਧਾਨ ਹੋ ਗਏ, ਜੋ ਵੀ ਹੈਗੇ, ਹਨੀ ਮੱਲਨ ਹੋ ਗਏ, ਸਾਡੇ ਪੰਡਿਤ ਹੋ, ਸਾਰਿਆਂ ਮੁੰਡਿਆਂ ਸਾਰਾ ਰਲ ਮਿਲ ਕੇ ਹੁਣ ਆਹ ਗਊਆਂ ਕੱਢਦੇ ਪਏ ਆ।
ਹੁਣ ਤੱਕ ਕਿੰਨੀਆਂ ਗਾਵਾਂ ਜੀਂਦੀਆਂ ਕੱਢੀਆਂ ਗਈਆਂ?
ਜੀਂਦੀਆਂ ਕੱਢੀਆਂ ਗਈਆਂ ਜੀ ਗਾਵਾਂ ਜੀ ਦਸ ਨਿਕਲੀਆਂ ਜੀ, ਚਾਲੀ ਗਾਵਾਂ ਦੀ ਮੌਤ ਹੋਈ।
ਠੀਕ ਠੀਕ ਸਰ।
ਬੜਾ ਮਾੜਾ ਹੋਇਆ ਜੀ।
ਡਿੱਗਣ ਦਾ ਕਾਰਨ ਕੁਛ
ਡਿੱਗਣ ਦਾ ਕਾਰਨ ਲੈਂਟਰ ਦਾ?
ਕਾਰਨ ਡਿੱਗਣ ਦਾ ਕਾਰਨ ਇਹ ਆ ਜੀ, ਕਹਿੰਦੇ ਆ ਜੀ ਕਿ ਨਾ ਕੰਧ ਜਿਹੜੀ ਸੀ ਪਿੱਛੇ ਬੈਕ ਸਾਈਡ ਪਾਣੀ ਪੈਂਦਾ, ਕੰਧ ਸੀ ਨੀਵੀਂ ਹੋ ਰਹੀ। ਕਹਿੰਦਾ ਵੀ ਸੀਗੇ ਬੰਦੇ, ਕਹਿੰਦੇ ਕਿ ਕੰਧ ਨੀਵੀਂ ਆ ਜੀ, ਇੱਦਾਂ ਆ। ਉਹ ਕਿਸੇ ਨੇ ਗੌਰ ਨਹੀਂ ਫਿਰ ਕੀਤਾ, ਉਹ ਸਾਰੀ ਕੰਧ ਇੱਕ ਇੱਕਦਮ ਪਿੱਛੋਂ ਬਹਿ ਗਈ।
ਮੇਨ ਕਾਰਨ ਪ੍ਰਧਾਨ ਦੱਸਣਗੇ ਇੱਥੇ ਦੇ।
ਅਜੇ ਵੀ ਅਜੇ
ਬਾਕੀ
ਮੇਨ ਕਾਰਨ
ਵੀ ਯਾਨੀ ਕਿ ਗਾਵਾਂ ਹੋਰ ਹੋਣ ਦਾ ਖਾਸ ਹੈ?
ਹੈਗੀਆਂ ਜੀ, ਹੈਗੀਆਂ, ਉਹ ਦੇਖੋ ਨਿਗਾਹ ਮਾਰੋ ਤੇ ਫਿਰ ਤਿੰਨ ਬੱਚੇ ਹੈਗਾ ਹੈਗੀਆਂ ਆ, ਉਹ ਲੈਂਟਰ ਰੱਸਾਂ ਚੱਕ ਕੇ ਹੁਣ ਕਰ ਰਹੇ ਆ ਸਭ।
निकालने लगे।
ਮੇਨ ਕਾਰਨ ਪ੍ਰਧਾਨ ਦੱਸਣਗੇ
ਬਾਕੀ ਮੇਨ ਕਾਰਨ ਪ੍ਰਧਾਨ ਦੱਸਣਗੇ ਜੋ ਵੀ ਹੋਇਆ, ਕਿ ਗਊਸ਼ਾਲਾ ਦੇ ਪ੍ਰਧਾਨ ਆ।
ਜਿਹੜੇ ਗਊਸ਼ਾਲਾ ਦੇ ਆ।
ਥੋੜਾ ਸਾਈਡ।
ਹਾਂਜੀ, ਸਾਰਿਆਂ ਦੀ ਨਾਲੋਂ ਨਾਲ ਹੀ। ਅੱਛਾ, ਲਿਕੁਇਡ ਵੀ।
ਇੰਦਰਪਾਲ ਹੈਗੇ ਇੱਧਰ? ਹਾਂਜੀ, ਅੰਦਰ ਥੱਲੇ ਹੈਗੇ?
ਕੁਝ ਵੀ ਹੈ ਨਹੀਂਗਾ ਆਹੀ।